ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ, ਕਿਵੇਂ ਸਿਹਤਾਂ? ਚਲੋ ਕੋਈ ਨਹੀਂ, ਕੋਈ ਨਹੀਂ, ਛਕ ਲਓ, ਛਕ ਲਓ। ਹਾਂ, ਦੋਨੇ ਲਾਈਵ ਚੱਲੀ ਜਾਂਦੇ ਆ ਬਾਈ। ਨਾ ਨਾ, ਹਜੇ ਤੱਕ ਤਾਂ ਨਹੀਂ ਆਉਂਦੀ ਆਵਾਜ਼ ਬੂਜ ਕੋਈ ਵੀ ਇੱਧਰ ਉੱਧਰ। ਹੂੰ। ਅੱਛਾ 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 ਅੱਛਾ, ਹਾਂ ਹੀ ਚੱਲੂਗਾ ਫਿਰ। ਇੱਕ ਨਾ ਸਿੱਧਾ ਹੋਵੇ, ਇੱਕ ਨਾ ਉਹ ਹੋਵੇ ਨਾ, ਇੰਨੇ ਨਾਲ ਫਰਕ ਪੈ ਜਾਂਦਾ। ਠੀਕ ਹੈ ਨਾ? ਤੇ ਹੂੰ। ਲਾਈਕ ਲਾਈਕ ਕਰਤਾ ਜੀ। ਕਿਵੇਂ ਹੋ ਦੋਨੇ ਅੰਕਲ ਜੀ? ਆ ਗਿਆ ਸੁਖਮਨ। ਸੁਖਮਨ ਚਾਰ ਚੁਫੇਰੇ ਉਹਦੀ ਆ ਜਾਂਦਾ, ਪਤਾ ਨਹੀਂ ਇਹਦੇ ਕੋਲੇ ਕੀ ਜਾਦੂ ਦੀ ਛੜੀ ਆ ਯਾਰ। ਹਾਂ, ਉਹੀ ਤਾਂ ਗੱਲ ਆ, ਮੈਂ ਕਮਾਲ ਮੰਨ ਜਾਂਦਾ ਵੀ ਮਿੰਟ 'ਚ ਹੀ, ਇੱਕ ਮਿੰਟ 'ਚ ਕਿਵੇਂ ਉਹ ਹੋ ਜਾਂਦਾ, ਇੰਨੇ ਛੇਤੀ ਆ ਜਾਂਦਾ ਇਹ। ਹਾਂ, ਉਹੀ ਤਾਂ ਗੱਲ ਮੈਂ ਆ ਨਾ, ਇਹਨੂੰ ਇੰਨੇ ਛੇਤੀ ਹੈਰਾਨਗੀ ਵਾਲੀ ਗੱਲ ਆ, ਇੰਨੇ ਛੇਤੀ ਆਉਣਾ ਹਨਾ। ਵਾਹਿਗੁਰੂ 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 ਜੀ। ਨੋਟੀਫਿਕੇਸ਼ਨ ਆਉਂਦਾ ਹੈ ਮਾਮਾ ਹੀਰ ਦਿਆ। ਇਹਨੇ ਨੋਟੀ ਨੋਟੀਫਿਕੇਸ਼ਨ ਸਾਰੇ ਔਨ ਕਰ ਰੱਖੇ ਹੋਣਗੇ ਹਨਾ, ਤਾਂ ਕਰਕੇ। ਹੂੰ। ਸਤਿ ਸ਼੍ਰੀ ਅਕਾਲ ਭੈਣੇ, ਭੈਣ ਨੂੰ ਬਲੂ ਦੇ ਦਿਓ ਬਾਈ, ਇੱਧਰ ਆ ਕੇ ਲਾਈਵ ਕਰ ਜਾਣਗੇ। ਤੇ ਕੌਰ ਚਹਿਲ ਭੈਣੇ, ਤੁਸੀਂ ਵੀ ਆਹਾ ਪੈਨ ਆਈਡੀ ਤੇ ਜਰੂਰ ਆ ਕੇ ਲਾਈਕ ਕਰਕੇ ਜਾਇਓ ਮੇਰੀ ਭੈਣ। ਤੇ ਇੱਧਰ ਹੋਰ ਕੌਣ? ਹਾਂ, ਇਹਨਾਂ ਨੂੰ ਬਲੂ ਦੇ ਦਿਓ, ਇਹ ਆ ਕੇ ਲਾਈਕ ਕਰਕੇ ਉਧਰ ਹੀ ਚਲੇ ਜਾਣਗੇ ਫਿਰ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੀ ਲਾਈਵ ਵਿੱਚ ਜੁੜਨ ਲਈ, ਤੇ ਬਹੁਤ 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 ਧੰਨਵਾਦ ਜੀ। ਆ ਗਿਆ ਹੋਣਾ ਜੀ ਦਿਲਬਾਗ ਬਾਈ। ਰਣਜੀਤ ਵੀਰੇ ਦੋ ਲਾਈਕ, ਧੰਨਵਾਦ ਬਾਈ। ਅਸੀਂ ਵੀ ਇੱਧਰੋਂ ਤੁਹਾਡੇ ਲਾਈਕ ਕਰੀ ਜਾਂਦੇ ਆ ਦਿਲਬਾਗ ਬਾਈ। ਆ ਵੇਖ, ਤੁਹਾਡੀ ਲਾਈਵ 'ਚ ਹੀ ਬੈਠਾ ਮੈਂ, ਇੱਧਰੋਂ ਕਮੈਂਟ ਨਹੀਂ ਕਰ ਸਕਦਾ, ਤੁਹਾਡੀ ਲਾਈਵ ਚੱਲੀ ਜਾਂਦੀ ਆ। ਆ ਨੀਲਾ ਦਿਓ, ਦੇ ਦਿੰਨੇ ਆ ਜੀ, ਦੇ ਦਿੰਨੇ ਆ, ਦੇ ਦਿੰਨੇ ਆ, ਦੇ ਦਿੰਨੇ ਆ, ਨੀਲਾ ਹੁਣੀ ਦੇ ਦਿੰਨੇ ਆ ਤੁਹਾਨੂੰ, ਕੋਈ ਚੱਕਰ ਨਹੀਂ। ਆ ਲਓ ਜੀ, ਨੀਲਾ ਕਰਤਾ ਤੁਹਾਨੂੰ। ਤੇ ਹਾਂਜੀ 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 ਹਾਂਜੀ। ਅ ਲਾਈਕ, ਧੰਨਵਾਦ ਜੀ, ਧੰਨਵਾਦ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਜਿਹੜੇ ਸਾਡੇ ਨਾਲ ਜੁੜੇ ਹੋਏ ਹੋ।
ਅ ਮਾਮਾ ਜੀ ਤੇ ਕੇਰਾਂ ਤੇਰਾ ਨਾਂ ਰੱਖ, ਕੇਰਾ ਨਾਂ ਰੱਖਣਾ, ਨੀਲਾ ਦਿਓ ਜੀ। ਨੀਲਾ ਕਰਤਾ ਜੀ, ਕਰਤਾ ਕਰਤਾ, ਨੀਲਾ ਕਰਤਾ। ਹੁਣ ਇੱਧਰ ਪੰਜ ਕੁ ਜਣੇ ਇੱਧਰ ਜੁੜੇ ਹੋਏ ਆ, ਪੰਜ ਛੇ ਜਣੇ ਇੱਧਰ ਜੁੜੇ ਹੋਏ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਤੇ ਆਹ ਚੈਨਲ ਤੋਂ ਦਿਲਬਾਗ ਬਾਈ ਦੀ ਮਦਦ ਕਰ ਰਹੇ ਆ ਆਪਾਂ, ਠੀਕ ਹੈ ਨਾ ਦਿਲਬਾਗ ਬਾਈ? ਇੱਧਰੋਂ ਤੁਹਾਡੀ ਮਦਦ ਕਰ ਰਹੇ ਆ ਅਸੀਂ, ਦੋ ਫੋਨਾਂ ਤੋਂ ਉਹ ਹੈ। ਜੋਤ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਸਤਿ ਸ਼੍ਰੀ ਅਕਾਲ ਬੁਲਾਈ, ਤੁਸੀਂ ਜਵਾਬ ਦਿਓ। ਹਾਂਜੀ ਹਾਂਜੀ ਬਾਈ, ਮੈਨੂੰ ਪਤਾ ਨਹੀਂ ਲੱਗਿਆ। ਸਤਿ ਸ਼੍ਰੀ ਅਕਾਲ ਜੋਤ ਬਾਈ, ਸਤਿ ਸ਼੍ਰੀ ਅਕਾਲ। ਤੇ ਪਿੰਨ ਆਈਡੀ ਤੇ ਕੌਣ ਕੌਣ ਹੈ ਕਮੈਂਟ ਕਰਕੇ ਜਰੂਰ ਦੱਸਿਓ ਜੀ, ਲਾਈਕ ਜਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਤੁਹਾਡੇ ਭਰਾ ਦਾ ਚੈਨਲ ਹੈ। ਮੈਂ ਬਾਈ ਇੱਧਰ ਦਲਜੀਤ ਨਾਲ ਲਾਈਵ ਦੇ ਵਿੱਚ ਬੈਠਾ ਤੇ ਇੱਧਰ ਦਲਜੀਤ ਬਾਈ ਮੇਰੇ ਨਾਲ ਲਾਈਵ ਵਿੱਚ ਬੈਠਾ। ਅੱਜ ਅਸੀਂ ਦੋ ਚੈਨਲਾਂ ਤੇ ਲਾਈਵ ਹਾਂ ਤੇ ਤੀਜੇ ਚੈਨਲ ਤੇ ਸਪੋਰਟ ਕਰ ਰਹੇ ਹਾਂ ਬਾਈ ਦਿਲ- ਦਿਲਬਾਗ ਤੂਰ ਦੀ। ਤੇ ਜੇ ਕਿਸੇ ਭੈਣ ਭਰਾ ਦਾ ਚੈਨਲ ਹੋਵੇ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਤੁਹਾਡਾ ਚੈਨਲ ਬਿਲਕੁਲ ਫ੍ਰੀ ਦੇ ਵਿੱਚ ਚਲਾ ਕੇ ਦੇਵਾਂਗੇ। ਜਿੰਨਾ ਟਾਈਮ ਤੁਹਾਡੀ ਇਨਕਮ ਨਹੀਂ ਆਉਣ ਦਿੰਦੀ, ਆਉਣ ਲੱਗਦੀ, ਓਨਾ ਚਿਰ ਸਾਡੀ ਜ਼ਿੰਮੇਵਾਰੀ ਹੋਊਗੀ। ਲਾਈਕ ਕਰ ਦਿਓ ਜੀ। ਇਸ ਤਰੀਕੇ ਨਾਲ ਡਬਲ ਟੈਪ ਕਰਕੇ ਲਾਈਕ ਕਰਨਾ, ਕੋਈ ਬਾਹਲਾ ਟਾਈਮ ਨਹੀਂ ਲੱਗਦਾ ਲਾਈਕ ਕਰਨ ਤੇ। ਡਬਲ ਟੈਪ ਹੀ ਕਰਨਾ ਤੁਸੀਂ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦੇਣਾ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਪੈਨ ਸਬਸਕ੍ਰਾਈਬ, ਪੈਨ ਆਈਡੀ ਜਿਹੜੀ ਹੈ ਭੈਣੇ, ਮੇਰੀ ਆਈਡੀ ਹੈ, ਮੈਂ ਇੱਧਰ ਲਾਈਵ ਬੈਠਾ, ਤੁਸੀਂ ਆ ਕੇ ਇੱਕ ਵਾਰੀ ਲਾਈਕ ਜ਼ਰੂਰ ਕਰ ਜਾਇਓ, ਨਾਲੇ ਇੱਕ ਦੋ ਕਮੈਂਟ ਕਰ ਜਾਇਓ। ਤੇ ਸੁਖਮਨ ਤੇਰਾ ਬਲੂ ਕਿੱਧਰ ਗਿਆ? ਅ ਸੁਖਮਨ ਅ ਦੱਸੀ ਮਾੜਾ ਜਿਹਾ। ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਜਾਣੇ ਤੁਸੀਂ ਲਾਈਵ ਦੇ ਵਿੱਚ ਬੈਠੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿੰਨੇ ਜਾਣੇ ਵੀ ਬੈਠੇ ਹੋ। ਤੇ ਅਸੀਂ ਤੁਹਾਡਾ ਹਮੇਸ਼ਾ ਸਤਿਕਾਰ ਕਰਦੇ ਹਾਂ ਤੇ ਮਾਣ ਬਖਸ਼ਦੇ ਹਾਂ। ਓਏ ਸੁਖਮਨ ਕਿਹੜੀ ਆਈਡੀ ਤੋਂ ਆ ਗਿਆ? ਹੁਣ ਤਾਂ ਤੈਨੂੰ ਬਲੂ ਦਿੱਤਾ ਸੀ ਯਾਰ ਮੈਂ। ਹੈਂ ਸੁਖਮਨ, ਤੇਰੇ ਕੋਲੇ ਬਲੂ ਆਇਆ ਨਹੀਂ? ਲਾਈਕ ਕਰ ਦਿਓ ਜੀ ਵੀਰ ਜੀ, ਜਿੰਨੇ ਜਾਣੇ ਤੁਸੀਂ ਬੈਠੇ ਹੋ ਲਾਈਕ ਜ਼ਰੂਰ ਕਰ ਦਿਓ। ਤੁਹਾਡਾ ਇੱਕ ਲਾਈਕ ਸਾਡੇ ਵਾਸਤੇ ਬਹੁਤ ਕੀਮਤੀ ਹੁੰਦਾ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਲਾਈਵ ਦੇ ਵਿੱਚ ਆਉਣ ਲਈ। ਤੇ ਕੋਈ ਪੱਕਾ ਨਹੀਂ, ਕੋਈ ਪੱਕਾ ਨਹੀਂ, ਮਤਲਬ ਸਮਝਿਆ ਨਹੀਂ ਸੁਖਮਨ ਮੈਂ। ਦੁਬਾਰਾ ਦਿੰਨਾ ਬਲੂ ਬਾਈ ਤੈਨੂੰ ਮੈਂ। ਸੁਖਮਨ ਮੈਂ ਦੁਬਾਰੇ ਬਲੂ ਦੇਤਾ ਤੈਨੂੰ।
ਸੁਖਮਨ, ਮੈਂ ਤੈਨੂੰ ਦੁਬਾਰੇ ਬਲੂ ਦੇਤਾ ਵੀਰੇ, ਤੇ ਚੈੱਕ ਕਰ ਲਿਓ ਮਾੜਾ ਜਿਹਾ। ਸੁਖਮਨ ਕੋਲੇ ਆ ਗਿਆ, ਕੋਈ ਪੱਕਾ ਨਹੀਂ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਲਾਈਵ ਦੇ ਵਿੱਚ ਜੁੜੇ ਹੋਏ ਹੋ ਤੇ ਇੱਧਰ ਦਿਲਬਾਗ ਬਾਈ ਨਾਲ ਚੈਨਲ ਤੇ ਸਪੋਰਟ ਕਰ ਰਹੇ ਆ। ਦੋ ਜਣੇ ਇੱਧਰ ਆ ਤੇ ਦੋ ਜਣੇ ਇੱਧਰ ਆ, ਚਾਰ ਜਣੇ ਦੇਖੀ ਜਾਂਦੇ ਆ। ਕਾਬੂ ਭੈਣੇ, ਤੁਸੀਂ ਵੀ ਪੈਨ ਆਈਡੀ ਤੇ ਆ ਕੇ ਲਾਈਕ ਜ਼ਰੂਰ ਕਰ ਦਿਓ। ਆ ਪੈਨ ਆਈਡੀ ਮੇਰੀ ਆ ਤੇ ਜ਼ਰੂਰ ਲਾਈਕ ਕਰ ਦਿਓ ਕਾਬੂ ਭੈਣੇ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਕਿਹੜੇ ਭੈਣ ਭਰਾ ਬੈਠੇ ਆ। ਕਿਰਪਾ ਕਰਕੇ ਜਵਾਬ ਦਿਓ ਜੀ। ਹਾਂਜੀ, ਪੁੱਛੋ ਕੀ ਜਵਾਬ ਲੈਣਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਮੈਨੂੰ ਦੋ ਜਾਣੇ ਪਸੰਦ ਕਰਦੇ ਹਨ, ਜਾਣੇ ਪਸੰਦ ਹਨ ਚਾਚਾ ਜੀ। ਦੱਸੋ ਕਿਹੜੇ ਕਿਹੜੇ ਜੀ, ਕਿਹੜੇ ਕਿਹੜੇ ਪਸੰਦ ਆ, ਕਿਰਪਾ ਕਰਕੇ ਜਵਾਬ ਦਿਓ। ਹਾਂਜੀ ਹਾਂਜੀ, ਜਵਾਬ ਦੇਤਾ ਜੀ। ਦੱਸੋ ਕਿਹੜੇ ਕਿਹੜੇ ਤੁਹਾਨੂੰ ਪਸੰਦ ਆ, ਜਰੂਰ ਦੱਸਿਓ। ਤੇ ਸੁਖਮਨ, ਪੁੱਛੋ ਕਿਹੜੇ ਕਿਹੜੇ ਪਸੰਦ ਆ। ਕਾਬੂ ਭੈਣੇ, ਤੁਸੀਂ ਕਿਰਪਾ ਕਰਕੇ ਪੈਨ ਆਈਡੀ ਤੇ ਆ ਕੇ ਜਰੂਰ ਉਹ ਕਰਕੇ ਜਾਇਓ ਤੇ ਲਾਈਕ ਕਰਨ ਲਈ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਬਹੁਤ ਬਹੁਤ ਸਤਿਕਾਰ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਕਾਬੂ ਭੈਣ ਪਹੁੰਚ ਗਈ ਦਿਲਬਾਗ ਵੀਰੇ ਦੇ ਲਾਈਵ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿਹੜੇ ਜਿਹੜੇ ਸਾਡੇ ਨਾਲ ਜੁੜੇ ਹੋਏ ਹੋ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖਦੇ ਹੋ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ ਯਾਰ, ਸਬਸਕ੍ਰਾਈਬ ਕਰਨ ਨਾਲ ਕੋਈ ਉਹ ਨਹੀਂ ਹੁੰਦਾ। ਅ ਪੜੋ, ਕਿਰਪਾ ਕਰਕੇ ਜਵਾਬ ਦਿਓ। ਪੰਜਾਬੀ ਨਾ ਪੜੋ ਚਾਚਾ ਜੀ, ਹੋਰ ਕੀ ਪੜ੍ਹੀਏ ਦੱਸੋ? ਉਹ ਦੱਸ ਤਾਂ ਦੇ ਖਸਮਾ, ਹੋਰ ਕੀ ਪੜ੍ਹੀਏ ਹੈਂ? ਓਏ ਅਸੀਂ ਤਾਂ ਯਾਰ ਪੰਜਾਬੀ ਪੜ੍ਹੇ ਆ, ਪੰਜਾਬੀ ਚ ਜਵਾਬ ਦੇਣਾ ਸੀ। ਹੈਂ? ਕਿ ਤੂੰ ਕੋਈ ਹੋਰ ਭਾਸ਼ਾ ਲਿਖੀ ਸੀ, ਇੱਧਰ ਪੰਜਾਬੀ ਚ ਆ ਗਿਆ। ਕਾਬੂ ਭੈਣ ਫੇਰ ਆ ਗਏ, ਫੇਰ ਆ ਗਏ ਭੈਣੇ। ਪੈਨ ਆਈਡੀ ਤੇ ਆ ਜਿਹੜੀ ਪਿੰਨ ਕੀਤੀ ਹੋਈ ਆਈਡੀ ਦਿਖ ਰਹੀ ਹੈ ਭੈਣੇ, ਕਾਬੂ ਭੈਣੇ, ਇਹ ਤਿੰਨ ਬਿੰਦੀਆਂ ਨੱਪ ਕੇ ਤੇ ਅੱਗੇ ਗੋ ਟੂ ਚੈਨਲ ਕਰਕੇ ਜਰੂਰ ਉਹ ਕਰਿਓ। ਚੈਨਲ ਤੇ ਆ ਕੇ ਸਬਸਕ੍ਰਾਈਬ ਜਰੂਰ ਕਰ ਦਿਓ ਭੈਣੇ ਤੇ ਨਾਲੇ ਲਾਈਕ ਕਰ ਜਾਇਓ। ਤੇ ਪੰਜ ਜਣੇ ਦੇਖੀ ਜਾਂਦੇ ਹੋ ਵੀਰੇ, ਲਾਈਕ ਕਰ ਦਿਓ। ਤੁਹਾਡਾ ਇੱਕ ਲਾਈਕ ਸਾਡੇ ਵਾਸਤੇ ਬਹੁਤ ਕੀਮਤੀ ਆ। ਤੁਸੀਂ ਲਾਈਕ ਜਰੂਰ ਕਰਕੇ ਜਾਇਆ ਕਰੋ ਬਾਈ, ਤੁਹਾਡਾ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣੇ ਦੂਜੇ ਚੈਨਲ ਤੇ ਤਾਂ ਲੱਖਾਂ ਲੋਕ ਦੇਖਦੇ ਹਨ, ਪਰ ਇਹ ਚੈਨਲ ਆਪਣੇ ਨਵੇਂ ਆ, ਨਵੇਂ ਚੈਨਲਾਂ ਕਰਕੇ ਕੋਈ ਉਹ ਨਹੀਂ ਹੁੰਦਾ। ਜਗਮੀਤ ਬਾਈ ਆ ਗਏ, ਤੂਰ ਸਾਹਿਬ। ਇੱਕ ਪਾਸੇ ਇਹ ਆਪਾਂ ਨੂੰ ਮਦਦ ਕਰ ਰਹੇ ਆ, ਦੂਜੇ ਪਾਸੇ ਆਪਾਂ ਇਹਨਾਂ ਨੂੰ ਮਦਦ ਕਰ ਰਹੇ ਆ। ਇੱਕ ਪਾਸੇ ਜਗਮੀਤ ਬਾਈ ਮਦਦ ਕਰ ਰਿਹਾ, ਦੂਜੇ ਪਾਸੇ ਆਪਾਂ ਮਦਦ ਕਰ ਰਹੇ ਆ ਜਗਮੀਤ ਬਾਈ ਦੀ।
ਵੀਰੇ ਮੈਸੇਜ ਨਹੀਂ ਪੜ੍ਹੇ। ਆ ਜੋਤ ਬਾਈ, ਤੁਸੀਂ ਆ ਪੈਨ ਆਈਡੀ ਤੇ ਆ ਕੇ ਉਹ ਕਰੋ, ਇੱਧਰ ਪੈਨ ਆਈਡੀ ਤੇ ਕਮੈਂਟ ਨਹੀਂ ਆਇਆ ਤੁਹਾਡਾ। ਮੈਂ ਆ ਗਿਆ ਜੀ, ਲਾਈਕ ਕਰਕੇ ਮੈਸੇਜ ਨਹੀਂ ਪੜ੍ਹੇ। ਅੰਕਲ ਜੀ ਪੜ੍ਹ ਰਿਹਾ ਭਰਾਵਾ, ਮੈਸੇਜ ਜਿਹੜਾ ਆਉਂਦਾ ਮੈਂ ਪੜ੍ਹ ਰਿਹਾ ਤੁਹਾਡਾ। ਖਾ ਲਾਂਗੇ ਦਸ ਮਿੰਟ ਬਸ। ਤੇ ਤੁਸੀਂ ਜਰੂਰ ਉਹ ਕਰਕੇ ਜਾਇਆ ਕਰੋ, ਲਾਈਕ ਕਰਕੇ ਜਾਇਆ ਕਰੋ। ਜਿੰਨੇ ਭੈਣ ਭਰਾ ਤੁਸੀਂ ਦੇਖਦੇ ਹੋ, ਕਿਰਪਾ ਕਰਕੇ ਲਾਈਕ ਜਰੂਰ ਕਰ ਜਾਇਆ ਕਰੋ। ਕੀ ਹੋ ਗਿਆ ਵੀਰੇ? ਦੋਵੇਂ ਵੀਰਾਂ ਨੂੰ ਕਿੰਨੇ ਮੈਸੇਜ ਕਰ ਰਹੀ ਹਾਂ। ਧੰਨਵਾਦ ਭੈਣੇ, ਧੰਨਵਾਦ, ਧੰਨਵਾਦ। ਤੁਸੀਂ ਬਾਈ ਦਿਲਬਾਗ ਦੇ ਲਾਈਵ ਚ ਸੀਗੇ ਜੀ, ਮੈਂ ਦੇਖ ਲਿਆ ਸੀ ਉਧਰ ਭੈਣ ਨੂੰ। ਇੱਕ ਮਿੰਟ।
ਬਾਈ ਦਿਲਬਾਗ, ਇੱਧਰ ਵੀ ਲਾਇਕ ਕਰ ਜਾ ਦੋ ਇੱਕ ਦੋ ਆਈਡੀਆਂ ਤੋਂ ਵਿੱਚ ਦੀ। ਓਕੇ, ਆਜੋ ਜੀ, ਆਜੋ। ਅਹ ਬਾਈ ਆਉਂਦਾ ਮਾੜਾ ਜਿਹਾ ਦੋ ਮਿੰਟ ਵਾਸਤੇ, ਕੋਈ ਗੱਲ ਨਹੀਂ। ਤੇ ਗਿਆ ਵਾ ਮਾੜਾ ਜਿਹਾ। ਮਿਸਟਰ ਸਿੰਘ ਸਪੋਰਟ ਮੈਸੇਜ, ਬਾਈ ਪੰਜਾਬੀ ਤੋਂ ਨਾ ਪੜ੍ਹ ਮਾਮਾ। ਮਿਊਟ ਹੋ ਗਿਆ।
ਦੋ ਫੋਨਾਂ ਦੇ ਮੈਂ ਮਿਸਟਰ ਸਿੰਘ ਵਾਲਾ ਚੱਲੀ ਜਾਂਦਾ।
ਅੱਛਾ।
ਹਾਂ, ਤੇ ਦੂਜਿਆਂ ਤੇ ਉਹ ਚੱਲੀ ਜਾਂਦਾ ਗਾ।
ਤੇ mister Singh, mister Singh support message, support message. Jagmeet Toor ਆ ਗਿਆ ਬਾਈ, ਸਤਿ ਸ੍ਰੀ ਅਕਾਲ।
ਜਵਾਕਾਂ ਕੋਲੇ ਚੱਲੀ ਜਾਂਦਾ।
ਜੋਤ, ਹਾਂ ਸੁਖਮਨ ਤਾਇਆ। ਉਹ ਜੋਤ ਜੋਤ ਕੀ ਪੁੱਛਦਾ, ਕਹਿੰਦਾ ਹਾਂ ਸੁਖਮਨ ਤਾਇਆ। ਤੇ ਜੋਤ ਪੁੱਛਦਾ ਰਣਜੀਤ ਵੀਰੇ ਕੱਬੂ ਕੌਰ ਸਪੋਰਟ ਮੈਸੇਜ।
ਤੇ ਇੱਧਰ ਵੀ ਭਾਈ ਜਗਮੀਤ ਹੋਣੀ ਬਾਈ ਵਾਚਿੰਗ ਇੱਕ ਦੀ ਇੱਧਰ, ਚਲੋ ਕੋਈ ਨਹੀਂ, ਆ ਜਾਂਦੇ ਆ। ਤੇ ਬੰਦਾ ਮਿਲ ਗਿਆ, ਨੈਵਰ ਫੋਰਗੇਟ ਕਹਿੰਦਾ ਬੰਦਾ ਗਿਆ, ਸੋਨੂੰ ਪੁੱਛਦਾ ਜੀ।
ਉਹ ਨਹੀਂ ਮਿਲਿਆ ਅਜੇ, ਨਹੀਂ ਮਿਲਿਆ, ਨਹੀਂ ਮਿਲਿਆ ਵੀਰੇ, ਨਹੀਂ ਮਿਲਿਆ।
Kabbu Kaur support message Punjab never, Sat Sri Akal. Kabbu Kaur support message, support message, support message. Kabbu Kaur support message, support message, ਧੰਨਵਾਦ, ਮਿਹਰਬਾਨੀ। ਤਿੰਨ ਦੀ ਵਾਚਿੰਗ ਹੈ ਜੀ।
ਯਾਰ ਇੱਧਰ।
ਅੱਜ ਫੇਕ ਆਈਡੀ ਵਾਲਾ ਆਇਆ ਸੀ ਰਣਜੀਤ ਵੀਰੇ। ਹਾਂ, ਉਦੋਂ ਕੱਬੂ ਕੌਰ ਉਦੋਂ ਆ ਭੇਜਤੀਆਂ ਸੀ ਮੈਂ ਤੈਨੂੰ ਸਕਰੀਨਸ਼ਾਟਾਂ ਉਹ। ਤੇ ਕੱਬੂ ਕੌਰ ਭੈਣ, ਹਾਂ ਠੀਕ ਆ, ਮੈਂ ਸਕਰੀਨਸ਼ਾਟ ਭੇਜਤੀ ਸੀ ਬਾਈ ਨੂੰ ਤੇ ਤੇ ਆ ਗਈਆਂ ਸੀ ਆਪਣੇ ਕੋਲ ਸਕਰੀਨਸ਼ਾਟਾਂ। ਤੇ ਸ਼ੇਅਰ ਦੀ ਵਾਚਿੰਗ ਹੈ ਜੀ, ਆਜੋ ਵੀਰ ਜੀ, welcome ਆ, ਲਾਈਕ ਡਨ ਕਰੋ ਜੀ ਸਾਰੇ। ਮਾਝਾ ਮਾਲਵਾ ਦੁਆਬਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਜਿਹੜੇ ਲਾਈਵ ਦੇ ਵਿੱਚ ਜੁੜੇ ਹੋਏ ਆ ਛੇ ਜਣੇ, ਤੇ ਲਾਈਕ ਕਰ ਦਿਓ ਜੀ। ਰਮਨ ਭੈਣ ਆ ਗਈ, ਸਤਿ ਸ਼੍ਰੀ ਅਕਾਲ ਰਮਨ ਭੈਣੇ। ਰਮਨ ਭੈਣ ਨੂੰ ਵੀ ਬਲੂ ਦੇ ਦਿਓ ਜੀ, ਇੱਧਰ ਵੀ ਆ ਕੇ ਲਾਈਕ ਕਰ ਜਾਣਗੇ। ਤੇ ਇੱਧਰ ਵੀ ਬੈਠੇ ਹੋ, ਬਹੁਤ ਬਹੁਤ ਧੰਨਵਾਦ ਰਮਨ ਭੈਣੇ। ਜਗਮੀਤ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਤੇ ਬਹੁਤ ਬਹੁਤ ਸਤਿਕਾਰ। ਰਮਨ ਭੈਣੇ, ਤੁਹਾਡੇ ਕੋਲੋਂ ਬਲੂ ਆ ਗਿਆ, ਤੁਸੀਂ ਪੈਨ ਆਈਡੀ ਤੇ ਜਿਹੜੀ ਪੈਨ ਕੀਤੀ ਹੋਈ ਆਈਡੀ ਹੈ ਇਹਦੇ ਤੇ ਆ ਕੇ ਜ਼ਰੂਰ ਉਹ ਕਰ ਜਿਓ। ਤੇ ਲਾਈਕ ਇੱਕ ਕੱਟ ਦਿੱਤਾ ਕਿਸੇ ਨੇ, ਕਿਹਨਾਂ ਨੇ ਕੱਟਤਾ ਜੀ ਦੱਸਿਓ ਮਾੜਾ ਜਿਹਾ। ਅ ਸਤਿ ਸ਼੍ਰੀ ਅਕਾਲ ਜਗਮੀਤ ਤੂਰ ਬਾਈ, ਤੁਸੀਂ ਹੈਂ? ਹਾਂ, ਡਬਲ ਲਾਈਵ ਚੱਲੀ ਜਾਂਦੀ ਆ। ਹੂੰ ਤੇ ਅ ਕੁਲਵਿੰਦ ਕੁਲਦੀਪ ਕੁਲਦੀਪ ਨੂਰਪੁਰ, ਸਤਿ ਸ਼੍ਰੀ ਅਕਾਲ ਜੀ। ਚਲੋ ਲਾਈਕ ਡਨ, ਧੰਨਵਾਦ ਜੀ। ਉਹ ਮੈਂ ਨਾ ਉਲਝਿਆ ਹੋਇਆ ਸੀ ਬੱਚੇ 'ਚ, ਬੱਚੇ 'ਚ ਉਲਝਣੇ ਕਰਕੇ ਨਾ ਬਾਈ ਤਾਂ ਉਹ ਹੋ ਗਿਆ, ਠੀਕ ਹੈ ਨਾ, ਬੱਚੇ ਦੇ ਵਿੱਚ ਉਲਝਣੇ ਕਰਕੇ ਤੇ ਉਹ ਹੈਗਾ। ਕਾਬੂ ਭੈਣ ਫੇਰ ਉਹਦੇ ਅੰਨੀ ਚਲੇ ਗਏ ਕਿ ਆ ਗਏ ਜਗਮੀਤ ਤੂਰ ਬਾਈ ਅੰਨੀ। ਅੱਛਾ, ਬਹੁਤ ਬਹੁਤ ਧੰਨਵਾਦ ਜੀ ਰਮਨ ਭੈਣੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਲਾਈਕ ਕਰ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਭੈਣੇ ਲਾਈਕ ਕਰਨ ਲਈ। ਤੇ ਸੁਖਮਨ, ਸੁਖਮਨ, ਅ ਜੋਤ ਬਾਈ, ਤੁਸੀਂ ਵੀ ਜਰੂਰ ਉਹ ਕਰ ਰਹੇ ਹੋ। ਆਹ ਨਾ ਪੈਨ ਆਈਡੀ ਤੇ ਆ ਕੇ ਜੋਤ ਬਾਈ ਤੁਸੀਂ ਲਾਈਕ ਕਰ ਜਾਇਓ। ਕਾਬੂ ਭੈਣੇ, ਤੁਸੀਂ ਜਿਹੜੀ ਪੈਨ ਆਈਡੀ ਹੈ ਥੱਲੇ ਦੇਖੋ, ਜਿੱਥੇ ਵਾਹਿਗੁਰੂ ਲਿਖਿਆ, ਤਿੰਨ ਬਿੰਦੀਆਂ ਟੱਚ ਕਰਕੇ ਜਰੂਰ ਲਾਈਕ ਕਰਕੇ ਆਇਓ। ਤੇ ਆਹ ਕੁਲਵਿੰਦਰ ਵਾਲੀ ਆਈਡੀ ਨੂੰ ਵੀ ਜਰੂਰ ਬਲੂ ਦੇ ਕੇ ਬਾਈ ਇੱਕ ਵਾਰੀ ਲਾਈਕ ਕਰਨ ਵਾਸਤੇ ਇੱਧਰ ਭੇਜਿਓ। ਦੋਨੇ ਵਾਸਤੇ, ਦੋਨੇ ਪਾਸੇ ਅਸੀਂ ਭਰਾ ਹੀ ਬੈਠੇ ਆ ਤੁਹਾਡੇ, ਤੇ ਜਰੂਰ ਲਾਈਕ ਕਰ ਦਿਆ ਕਰੋ ਜੀ, ਠੀਕ ਹੈ ਨਾ? ਤੇ ਦਿਲਬਾਗ ਵੀਰ ਜੀ, ਤੁਸੀਂ ਜੇਕਰ ਸਾਨੂੰ ਦੇਖ ਰਹੇ ਹੋ, ਦਿਲਬਾਗ ਵੀਰ ਜੀ, ਜੇਕਰ ਤੁਸੀਂ ਸਾਨੂੰ ਦੇਖ ਰਹੇ ਹੋ ਤਾਂ ਜਰੂਰ ਰਣਜੀਤ ਢਿੱਲੋਂ ਵਾਲੀ ਆਈਡੀ ਤੇ ਆ ਕੇ ਕਮੈਂਟ ਵੀ ਕਰਿਓ ਤੇ ਲਾਈਕ ਵੀ ਕਰਿਓ। ਕਾਬੂ ਭੈਣੇ ਸਤਿ ਸ਼੍ਰੀ ਅਕਾਲ, ਲਾਈਕ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਜੇਕਰ ਬਲੂ ਚਾਹੀਦਾ ਤਾਂ ਦੱਸੋ ਭੈਣੇ, ਤੁਹਾਨੂੰ ਦੇ ਦਿੰਦੇ ਆ। ਤੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਲਾਈਕ ਕਰਨ ਲਈ। ਹਾਂਜੀ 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 ਹਾਂਜੀ, ਪੈਨ ਆਈਡੀ ਤੇ ਜਾ ਕੇ ਫਿਰ ਬਾਈ ਵਾਲੇ ਚੈਨਲ ਤੇ ਆ ਜਾਓ, ਕੋਈ ਚੱਕਰ ਨਹੀਂ। ਤੇ ਕੱਬ ਭੈਣੇ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਕੀ ਆਂਦਾ? ਕਿਉਂ ਮੈਂ ਨਹੀਂ ਤੁਹਾਡੇ ਕੱਲ ਪੈਨ ਆਈਡੀ ਤੇ ਆ ਕੇ ਦੇਖਿਓ ਬਾਈ, ਉਧਰ ਵੀ ਅਸੀਂ ਬੈਠੇ ਆ। ਪੈਨ ਆਈਡੀ ਤੇ ਆ ਕੇ ਲਾਈਕ ਜ਼ਰੂਰ ਕਰਕੇ ਜਾਇਓ, ਜਿਹੜੇ ਜਿਹੜੇ ਭੈਣ ਭਰਾ ਇੱਧਰ ਬੈਠੇ ਆ। ਹਾਂ, ਦੋਨੇ ਪਾਸੇ ਦੋ ਲਾਈਵ ਚੱਲੀ ਜਾਂਦੀਆਂ ਅੱਜ ਇਕੱਠੀਆਂ। ਲਾਈਵ ਚਲਾਉਣ ਦਾ ਇਹ ਹੁੰਦਾ ਵੀ ਦੋ ਘੰਟੇ ਜੇ ਲਾਈਵ ਚੱਲ ਗਈਆਂ, ਦੋ ਘੰਟਿਆਂ ਦੇ ਵਿੱਚ ਉਹ ਹੋ ਜਾਣਾ। ਰਮਨ ਭੈਣੇ ਬਹੁਤ, ਰਮਨ ਭੈਣੇ ਤੁਸੀਂ ਸੱਚ ਸਾਨੂੰ ਉਹ ਨਹੀਂ ਕੀਤਾ, ਫੋਨ ਨੰਬਰ ਮਿਲ ਗਿਆ ਸੀ ਤੁਹਾਨੂੰ ਸਾਡਾ, ਤੁਸੀਂ ਫੋਨ ਨਹੀਂ ਕੀਤਾ ਰਮਨ ਭੈਣੇ। ਦਿਲਬਾਗ ਬਾਈ ਕਿਵੇਂ ਉਸਲ ਵੱਟੇ ਜਿਹੇ ਲਈ ਜਾਂਦਾ, ਪਤਾ ਨਹੀਂ ਉਹ ਫੋਨ ਦੇ ਮੂਹਰੇ ਹੱਥ ਜਿਹਾ ਕਰੀ ਬੈਠਾ ਸੀ, ਮੈਂ ਦੇਖੀ ਜਾਂਦਾ ਇੱਧਰ। ਹਾਂ ਹਾਂ ਵੀਰ ਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅ ਇਹ ਆਈਡੀ ਕਿੰਨਾ ਦੀ ਹੈ ਜਰੂਰ ਦੱਸਿਓ ਵੀਰ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਤੁਹਾਡੇ? ਹਾਂਜੀ ਵੀਰ ਜੀ, ਵੀਰ ਜੀ ਕੱਲ ਕਰੂੰਗੀ ਜੀ। ਠੀਕ ਹੈ ਜੀ, ਕੱਲ ਕਰ ਲੈਣਾ ਤੇ ਕੱਲ ਫਿਰ ਆਪਾਂ ਆ ਕੇ ਤੁਹਾਡੀ ਉਹਦੀ ਪ੍ਰਮੋਸ਼ਨ ਕਰ ਜਾਂਗੇ, ਠੀਕ ਹੈ ਨਾ ਭੈਣੇ? ਕੱਲ ਨੂੰ ਪੱਕਾ ਤੁਹਾਡੇ ਉਸ ਦੀ ਪ੍ਰਮੋਸ਼ਨ ਕਰਕੇ ਜਾਵਾਂਗੇ। ਤੇ ਆਹ ਆਈਡੀ ਕਿੰਨਾ ਦੀ ਸੀ? ਇਹਨਾਂ ਨੇ ਸਤਿ ਸ਼੍ਰੀ ਅਕਾਲ ਬੋਲਿਆ, ਜਰੂਰ ਦੱਸਿਓ ਜੀ। ਕੀ ਨਾਮ ਹੈ ਇਹਨਾਂ ਦਾ? ਮੈਨੂੰ ਨਾਮ ਨਹੀਂ ਪੜ੍ਹਨਾ ਆਇਆ ਇਹਨਾਂ ਦਾ ਆਈਡੀ ਦਾ ਨਾਮ।
ਸ਼ਾਇਦ ਮੇਰੇ ਕੋਲੇ, ਇੱਕ ਮਿੰਟ ਮੈਂ ਦੇਖ ਲੈਣਾ ਜਾ ਕੇ ਇਹਨਾਂ ਦੀ ਆਈਡੀ ਤੇ ਇਹਨਾਂ ਦਾ ਨਾਮ। अ, इनके चार सौ सैंतीस सब्सक्राइबर और हाई सिलेक्स। भाई, कहाँ से हो आप, बताना जरूर। मैं आपका चैनल देख रहा था और आपके चैनल को सब्सक्राइब भी कर रहा हूँ और आप कहाँ से हो जरूर बताना भाई। प्लानर साहब, कहाँ से हो आप, जरूर बताना। प्लानर साहब, कहाँ से हो आप? अ, ਵੀਰ ਜੀ ਸ਼ਾਸਤਰੀ ਕਰ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਪਲਾਨਰ ਸਾਹਿਬ, आप कहाँ से हो बताना जरूर, जेकर बैठे हो तो चैनल को सब्सक्राइब कर लेना और वीडियो पर कमेंट कर देना, आपको रिटर्न मिल जाएगा भाई। अ, इंद्र गाजियाबाद से हो? गाजियाबाद से, हाँ। ਉਹ ਇਸ ਵਾਲੇ ਚੈਨਲ ਤੇ ਕਹਿੰਦੇ ਸੀਗੇ ਭੇਜਣਾ ਕਮੈਂਟ ਲਾਈਕ, ਦੱਸੀ ਮਾੜਾ ਜਿਹਾ। ਹਾਂ ਬਾਈ, ਹਾਂ, ਇਸ ਇਸ ਵਾਲੇ ਚੈਨਲ ਤੇ, ਇਸ ਵਾਲੇ ਚੈਨਲ ਤੇ ਕਹਿੰਦੇ ਸੀਗੇ, ਤੇ ਜਰੂਰ ਕਰਕੇ ਜਾਇਓ ਕਮੈਂਟ ਬਾਈ। इंद्र इंद्रापुर गाजियाना, हाँ जी, हाँ जी भाई, आपको ज्वाइन कर लेते हैं दूसरे चैनल से, आपको ज्वाइनिंग कर लेते हैं, आपके चैनल पर कमेंट भी छोड़ देते हैं। आप लाइव आप लाइव करते हो भाई? हाँ, वेरी नाइस लिख देते हैं जी, ठीक है ना भाई। ਅ, ਕਾਬੂ ਭੈਣੇ, ਸਬਸਕ੍ਰਾਈਬ ਕਰਤਾ ਜੀ, ਧੰਨਵਾਦ ਭੈਣੇ, ਧੰਨਵਾਦ। ਬੜੇ ਟਾਈਮ ਬਾਅਦ ਆਏ ਹੋ, ਮੈਂ ਤਾਂ ਕਿਹਾ। Like very nice and very nice and ਲਿਖਤਾ ਜੀ। ਤਾਂ ਦੁਬਾਰਾ ਲਿਖ ਦਿੰਦੇ ਆ, very nice and beautiful, very nice and beautiful ਵੀ ਲਿਖਤਾ ਜੀ। ਅ ਕਾਬੂ ਭੈਣਾਂ ਦੀ ਗੁੱਡ ਨਾਈਟ ਵੀਰੇ, ਹੁਣ ਜਾਣ ਬਾਈ। ਰੁਕ ਜਾਓ ਭੈਣੇ, ਦੋ ਕੁ ਮਿੰਟ ਰੁਕ ਜਾਓ ਮੇਰੀ ਭੈਣ, ਬਾਹਲਾ ਚਿਰ ਨਹੀਂ। ਮੈਂ ਜਵਾਬ ਨਹੀਂ ਦਿੱਤਾ, ਮੈਂ ਠੀਕ ਹਾਂ ਜੀ, ਅਲਵਿਦਾ, ਮੈਂ ਠੀਕ ਹਾਂ ਜੀ, ਮੈਂ ਠੀਕ ਹਾਂ। ਉਹ ਰੁਕ ਜਾ, ਰੁਕ ਜਾ ਬਾਬੇ, ਰੁਕ ਜਾ, ਖੜ ਜਾ ਨਾ ਯਾਰ, ਐਂ ਕਦੋਂ ਕਰੀ ਜਾਂਦਾ? ਠੀਕ ਹੈ ਨਾ? ਅ ਬਹੁਤ ਬਹੁਤ।
ਵੈਰੀ ਨਾਈਸ ਐਂਡ ਬਿਊਟੀਫੁਲ ਜੋੜੀ ਲਿਖਿਆ। ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਕਹੋ ਆਪਾਂ ਉਦੋਂ ਹੀ ਲਾਈਵ ਟੂਗੇਦਰ। ਹਾਂਜੀ ਹਾਂਜੀ, ਕਰਨੀ ਵੀ ਚਾਹੀਦੀ ਹੈ ਕਿਉਂਕਿ ਚੈਨਲ ਚਲਾਉਣ ਵਾਸਤੇ ਟੂਗੇਦਰ ਲਾਈਵ ਬਹੁਤ ਜ਼ਰੂਰੀ ਹੁੰਦੀ ਆ। ਤੇ ਠੀਕ ਹੈ ਨਾ, ਤੁਹਾਡੀਆਂ ਤਿੰਨ ਵੀਡੀਓ ਤੇ ਉਹ ਕਰਤਾ ਜੀ, ਕਮੈਂਟ ਕਰਤਾ, ਵੈਰੀ ਨਾਈਸ ਐਂਡ ਬਿਊਟੀਫੁਲ। ਠੀਕ ਹੈ ਨਾ ਜੀ। ਤੇ ਕਾਬੂ ਭੈਣੇ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਲਾਈਵ ਦੇ ਵਿੱਚ ਜੁੜੇ, ਤੁਸੀਂ ਸਾਨੂੰ ਇੰਨਾ ਸਤਿਕਾਰ, ਮਾਣ, ਪਿਆਰ ਬਖਸ਼ਿਆ ਤੇ ਤੁਹਾਡੇ ਵਰਗੀਆਂ ਭੈਣਾਂ ਸਾਡੇ ਲਈ ਇੰਨਾ ਟਾਈਮ ਕੱਢਦੀਆਂ, ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ, ਠੀਕ ਹੈ ਕੁਲਵਿੰਦਰ ਬਾਈ, ਸਬਸਕ੍ਰਾਈਬ ਹੋਰ ਕਰ ਦੋ ਵੀਰ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਇੱਕ ਮਿੰਟ ਕਾਬੂ ਭੈਣੇ, ਤੁਹਾਨੂੰ ਵੀ ਮੈਂ ਸਬਸਕ੍ਰਾਈਬ ਕਰ ਲੈਣਾ, ਇੱਕ ਮਿੰਟ ਰੁਕੋ। ਇਸ ਚੈਨਲ ਤੋਂ ਕੀਤਾ ਹੋਇਆ ਜੀ। ਹੂੰ ਅ ਗੁਰਕੀਰਤ ਦੀ ਆਵਾਜ਼ ਨਹੀਂ ਆ ਰਹੀ। ਇੱਧਰ ਆਵਾਜ਼ ਨਹੀਂ ਆ ਰਹੀ ਜੀ? ਗੁਰਕੀਰਤ ਵਾਲੇ ਚੈਨਲ ਤੇ ਆਵਾਜ਼ ਨਹੀਂ ਆ ਰਹੀ ਜੀ? ਬਾਈ, ਆਉਂਦੀ ਨਹੀਂ ਆਵਾਜ਼? ਅ ਉਹ ਵੈਸੇ ਹੀ ਨਹੀਂ ਆਉਂਦੀ ਹੋਣੀ ਵੀਰ ਜੀ, ਇੱਧਰ ਤਾਂ ਆ ਰਹੀ ਆ ਆਵਾਜ਼ ਕਹਿੰਦੇ, ਮੈਂ ਤਾਂ ਆਖਿਆ ਕਿਤੇ ਆਵਾਜ਼ ਆ। ਵੇਖੋ, ਮੈਂ ਚੈੱਕ ਕਰ ਲਈ, ਆਵਾਜ਼ ਆ ਰਹੀ ਆ। ਕੁਲਵਿੰਦਰ ਵਾਲੀ ਆਈਡੀ ਤੋਂ ਜਿਹੜੇ, ਹਾਂ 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 ਹਾਂ, ਅ ਤੁਸੀਂ ਕੁਲਵਿੰਦਰ ਵੀਰ ਜੀ ਪੈਨ ਆਈਡੀ ਤੇ ਆ ਕੇ ਜ਼ਰੂਰ ਉਹ ਕਰਕੇ ਜਾਇਓ। ਅ ਹਾਂਜੀ ਰਣਜੀਤ ਬਾਈ, ਹਾਂਜੀ Ranjeet Singh ਜੀ, ਤੇਰਾ ਗੁਰਕੀਰਤ ਢਿੱਲੋਂ ਵਾਲੇ ਤੇ ਜੁਆਇਨ ਕਰ ਕੀਤਾ ਸੀ ਜੀ, ਕਰਤਾ ਮੈਂ ਤੇ ਸ਼ਾਰਟ ਤੇ ਕਮੈਂਟ ਬੈਕ ਕਰ ਦੇਣਾ। ਇਹਦਾ ਕੀਤਾ ਹੋਇਆ ਬਾਈ, ਇਸ ਤੋਂ ਤਾਂ ਤੁਹਾਨੂੰ ਮੈਂ ਆਉਂਦਾ ਤਾਂ ਹੁੰਨਾ ਤੁਹਾਡੀ ਲਾਈਵ ਦੇ ਵਿੱਚ, ਇਸ ਚੈਨਲ ਤੋਂ, ਇਸ ਚੈਨਲ ਤੋਂ ਮੈਂ ਤੁਹਾਡੀ ਲਾਈਵ ਦੇ ਵਿੱਚ ਆਉਂਦਾ ਤਾਂ ਹੁੰਨਾ। ਤੇ ਅੱਜ ਮੈਂ ਗਹਿਰੀ ਗਿਆ ਸੀ ਭੈਣੇ, ਤੁਹਾਡਾ ਨੰਬਰ ਹੈ ਨਹੀਂ ਸੀ ਮੇਰੇ ਕੋਲੇ, ਤਾਂ ਕਰਕੇ ਫਿਰ ਮੈਨੂੰ ਪਤਾ ਹੀ ਨਹੀਂ ਲੱਗਿਆ। ਮੈਂ ਕਿਹਾ ਮੈਂ ਕਿੱਧਰ ਨੂੰ ਜਾਣਾਗਾ, ਨਹੀਂ ਤਾਂ ਮੈਂ ਤੁਹਾਡੀ ਸ਼ਾਪ ਤੇ ਜ਼ਰੂਰ ਆ ਕੇ ਆਉਂਦਾ। ਮੈਂ ਤੇ ਮੇਰੀ ਭੈਣ ਸੀਗੇ ਤੇ ਅਸੀਂ ਆਏ ਸੀਗੇ ਤੁਹਾਡੇ ਗਹਿਰੀ ਪਿੰਡ ਤੇ। ਜਦੋਂ ਮੈਂ ਦੇਖਿਆ, ਮੈਂ ਕਿਹਾ ਭੈਣ ਕੀ ਹੁਣ ਆਪਾਂ ਨੂੰ ਉਸਦਾ ਹੀ ਨਹੀਂ ਪਤਾ ਵਰਕਸ਼ਾਪ ਦਾ ਕਿੱਥੇ ਜੇ ਆ, ਤੇ ਤਾਂ ਕਰਕੇ ਫਿਰ। ਹਾਂ, ਗੁਰਕੀਰਤ ਆਵਾਜ਼ ਨਹੀਂ ਆ ਰਹੀ ਲਾਈਵ 'ਚ। ਮੇਰੀ ਆਵਾਜ਼ ਆ ਨਹੀਂ ਰਹੀ ਬਾਈ?
ਇੱਧਰ ਯਾਰ ਆਵਾਜ਼ ਆ ਰਹੀ ਹੈ ਬਾਈ? ਦਿਲਬਾਗ ਬਾਈ, ਦੱਸੀ ਮਾੜਾ ਜਿਹਾ। ਵੀਰੇ, ਇਸ ਚੈਨਲ ਤੇ ਮੈਂ ਕਈ ਲਾਈਵ ਨਹੀਂ ਲਾਈ ਤੇ ਨਾ ਹੀ ਇਸ ਚੈਨਲ ਤੇ ਮੈਂ ਤੁਹਾਨੂੰ ਕਦੇ ਜੁਆਇਨ ਕੀਤਾ, ਮੈਨੂੰ ਪਤਾ ਨਹੀਂ ਮੈਂ ਕੀਤਾ ਅੱਜ। ਚਲੋ ਕੋਈ ਨਹੀਂ ਬਾਈ, ਮੈਂ ਜਗਮੀਤ ਕੀਤਾ ਹੋਇਆ, ਕੋਈ ਨਹੀਂ, ਦੇਖ ਲਾਂਗੇ, ਜੇ ਨਾ ਕੀਤਾ ਹੋਇਆ ਤਾਂ ਮੈਂ ਬੈਕ ਕਰ ਦੂੰਗਾ, ਠੀਕ ਹੈ ਨਾ? ਕੋਈ ਨਾ, ਕੋਈ ਨਾ ਵੀਰ ਜੀ, ਕੱਲ ਪੱਕਾ ਕਰਾਂ ਤੁਹਾਨੂੰ ਫੋਨ। ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੱਲ ਨੂੰ ਫੋਨ ਕਰ ਦੇਣਾ। ਮੈਂ ਕੱਲ ਨੂੰ ਲੋਟ ਲੱਗਿਆ ਤਾਂ ਮੈਂ ਕੱਲ ਨੂੰ ਹੀ ਉਹ ਕਰੂੰਗਾ। ਕੁਲਵਿੰਦਰ ਵਾਲੀ ਆਈਡੀ ਜਿਹੜੀ ਪੈਨ ਆਈਡੀ ਹੈ ਨਾ ਜੀ, ਇਹਦੇ ਲਾਈਵ ਦੇ ਵਿੱਚ ਆ ਕੇ ਤੁਸੀਂ ਉਹ ਕਰਿਓ, ਠੀਕ ਹੈ ਨਾ? ਤੇ ਹੁਣ ਕੌਣ ਦਾ ਕਦੋਂ ਕਹਿੰਦੀ? ਅੱਛਾ, ਨਹੀਂ, ਮੈਨੂੰ ਤਾਂ ਕਿਤੇ ਕਮੈਂਟ ਹੀ ਨਹੀਂ ਮਿਲਿਆ। ਅ ਹਾਂਜੀ ਵੀਰ ਜੀ, ਆ ਰਹੀ ਆਵਾਜ਼? ਹਾਂਜੀ ਹਾਂਜੀ, ਅੱਛਾ ਅੱਛਾ, ਆ ਰਹੀ ਆਵਾਜ਼, ਬਹੁਤ ਬਹੁਤ ਧੰਨਵਾਦ, ਤੁਹਾਡੀ ਆਵਾਜ਼ ਆ ਰਹੀ ਆ। ਠੀਕ ਹੈ, ਠੀਕ ਹੈ ਬਾਈ, ਧੰਨਵਾਦ ਤੁਹਾਡਾ, ਆਵਾਜ਼ ਆ ਰਹੀ ਹੈ ਤਾਂ। ਤੇ ਮੈਂ ਤੁਹਾਨੂੰ ਦੱਸਾਂ ਕੀ ਕਰੀ ਜਾਂਦੇ ਹੋ ਤੁਸੀਂ, ਤੁਸੀਂ ਕੀ ਕਰੀ ਜਾਂਦੇ ਹੋ, ਤੁਹਾਨੂੰ ਦੇਖ ਕੇ ਦੱਸਾਂ। ਬਾਈ ਬੈਠਾ ਆਰਾਮਦਾਰੀ ਨਾਲ, ਆਹ ਦੇਖੋ ਪ੍ਰੀਤ ਬਲੌਗ ਵਾਲੇ ਉਧਰ ਕਮੈਂਟ ਕਰੀ ਜਾਂਦੇ ਆ, ਸਤਿ ਸ਼੍ਰੀ ਅਕਾਲ। ਤੇ ਜੀ ਦੀਦੀ ਸਤਿ ਸ਼੍ਰੀ ਅਕਾਲ, ਸਰਦਾਰ ਵਾਲੇ ਵੀ ਬੈਠੇ ਆ ਉਧਰ, ਆ ਦੇਖੋ। ਹਾਂ ਹਾਂ ਹਾਂ, ਨੂਰਪੁਰੀਆ ਬਾਈ, ਤੁਸੀਂ ਆ ਪੈਨ ਆਈਡੀ ਨੂੰ ਵੀ ਜੁਆਇਨ ਕਰਕੇ ਕਮੈਂਟ ਕਰ ਦਿਓ ਤੇ ਮੈਂ ਤੁਹਾਨੂੰ ਰਿਟਰਨ ਦੇ ਦੂੰਗਾ। ਵੀਰਪਾਲ ਭੈਣੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰਪਾਲ ਭੈਣੇ, ਕੀ ਹਾਲ ਚਾਲ ਹੈ? ਕਾਬੂ ਭੈਣੇ ਬਹੁਤ ਬਹੁਤ ਸ਼ੁਕਰੀਆ, ਰਮਨ ਭੈਣੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਲਾਈਵ ਦੇ ਵਿੱਚ ਜੁੜੇ, ਕਮੈਂਟ ਕੀਤੇ ਤੇ ਸਾਨੂੰ ਸਤਿਕਾਰ ਤੁਹਾਡੇ ਲਈ ਬਹੁਤ ਬਹੁਤ, ਤੇ ਬਹੁਤ ਖੁਸ਼ ਹੋਈ ਸਾਡੀ ਵੀਰਪਾਲ ਭੈਣ, ਤੇ ਬਹੁਤ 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 ਸਤਿਕਾਰ ਭੈਣੇ। ਤੇ ਇਹਨਾਂ ਨੇ ਇਹਨਾਂ ਨੇ ਨੰਬਰ ਭੇਜਤਾ ਬਾਈ, ਸਕਰੀਨਸ਼ਾਟ ਮੈਂ ਲੈ ਲਿਆ ਸੀਗਾ ਤੇ ਆਪਾਂ ਉਹ ਕਰਾਂਗੇ ਇਹਨਾਂ ਨੂੰ ਵੀ। ਵੀਰਪਾਲ ਭੈਣੇ, ਤੁਸੀਂ ਦੂਜੇ ਚੈਨਲ ਤੋਂ ਵੀ ਆ ਕੇ ਕਮੈਂਟ ਕਰ ਜਾਂਦੇ, ਇਸ ਤੇ ਲਾਈਕ ਕਰ ਜਾਂਦੇ ਭੈਣੇ, ਥੋੜੀ ਸਪੋਰਟ ਹੋ ਜਾਂਦੀ। ਤੁਹਾਨੂੰ ਮੈਂ ਵੈਸੇ ਵੀ ਬਲੂ ਦੇ ਦਿੰਦਾ, ਬਲੂ ਦੇਤਾ ਜੀ। ਇੱਧਰ ਵਾਚਿੰਗ ਜ਼ੀਰੋ ਦੀ ਦਿਖ ਰਹੀ ਆ, ਕਮੈਂਟ ਆ ਰਹੇ ਆ, ਕੀ ਗੱਲ ਆ ਯਾਰ? ਹਮ, ਹੁਣ ਆ ਰਹੀ ਹੈ ਵੀਰੇ। ਅੱਛਾ ਅੱਛਾ, ਵੀਰਪਾਲ ਭੈਣੇ ਬਹੁਤ ਬਹੁਤ ਸ਼ੁਕਰੀਆ, ਤੁਹਾਨੂੰ ਬਲੂ ਦੇਤਾ ਭੈਣੇ। ਤੇ ਆ ਹੁਣ ਜਾਨੀ ਆ ਵੀਰੇ ਮੈਂ। ਚਲੋ ਕੋਈ ਨਹੀਂ ਕਾਬੂ ਭੈਣੇ, ਬਹੁਤ ਸਪੋਰਟ ਕੀਤੀ ਤੁਸੀਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਸਾਡੀ ਸਪੋਰਟ ਕਰਕੇ ਗਏ, ਸਤਿਕਾਰ ਤੁਹਾਡਾ ਤੇ ਜੁੜਨ ਵਿੱਚ ਲਾਈਵ ਦੇ। ਹਾਂਜੀ ਹਾਂਜੀ ਹਾਂਜੀ। ਇੱਕ ਵਾਰੀ ਕੱਟ ਕੇ ਦੁਬਾਰੇ ਲਿੰਕ ਭੇਜਾਂ ਮੈਂ? ਰਮਨ ਭੈਣੇ, ਮੈਂ ਕੱਟ ਕੇ ਦੁਬਾਰੇ ਲਿੰਕ ਭੇਜਦਾ ਇਹਦਾ ਬਾਈ ਨੂੰ। ਉੱਪਰਲੇ ਆਪਣੇ ਇਸ ਚੈਨਲ ਇਹਦਾ, ਜਿਹੜਾ ਮੈਂ ਲਾਈਵ ਹੀ ਆ ਲਾਈਵ ਗੁਰਕੀਰਤ ਵਾਲੇ ਤੇ ਬਾਈ, ਕੱਟ ਕੇ ਦੁਬਾਰੇ ਭੇਜਦਾ। ਠੀਕ ਹੈ ਨਾ? ਹਾਂ, ਠੀਕ ਹੈ ਠੀਕ ਹੈ, ਤੁਹਾਡੇ ਵਾਲਾ ਚੱਲੀ ਜਾਣ ਦੇ ਬਾਈ।